ਟੀਵੀ AHI 24 news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ ਪੰਜਾਬ ਦੀ ਚੋਣ ਮੀਟਿੰਗ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਵਿਖੇ ਸਰਕਲ ਪ੍ਰਧਾਨ ਦਰਬਾਰਾ ਸਿੰਘ ਛੀਨਾ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਸੂਬਾ ਪ੍ਰਧਾਨ ਰਵੇਲ ਸਿੰਘ ਸਹਾਇਪੁਰ ਨੇ ਉਚੇਚੇ ਤੌਰ ਤੇ ਸ਼ਿਰਕਤ ਕਰਦੇ ਹੋਏ ਆਪਣੀ ਜਥੇਬੰਦੀ ਵੱਲੋਂ ਪਿਛਲੇ ਸਮੇਂ ਦੌਰਾਨ ਪ੍ਰਾਪਤੀਆਂ ਕੀਤੀਆਂ ਅਹਿਮ ਉਪਲਬਧੀਆਂ ਬਾਰੇ ਵਿਸਤਾਰ ਨਾਲ ਦੱਸਿਆ ਅਤੇ ਭਵਿੱਖ ਦੀ ਰਣਨੀਤੀ ਬਾਰੇ ਚਰਚਾ ਕੀਤੀ ਗਈ। ਮੀਟਿੰਗ ਦੌਰਾਨ ਡਿਵੀਜ਼ਨ ਧਾਰੀਵਾਲ ਦੀ ਸਰਬਸੰਮਤੀ ਨਾਲ ਹੋਈ ਚੋਣ ਦੌਰਾਨ ਸੁਖਵਿੰਦਰ ਸਿੰਘ ਗਿੱਲ ਪ੍ਰਧਾਨ, ਜਸਵਿੰਦਰ ਸਿੰਘ ਗਿੱਲ ਸਰਪ੍ਰਸਤ, ਪਰਮਜੀਤ ਸਿੰਘ ਸੀਨੀਅਰ ਮੀਤ ਪ੍ਰਧਾਨ, ਗੁਰਮੁਖ ਸਿੰਘ, ਦਵਿੰਦਰ ਸਿੰਘ ਮੀਤ ਪ੍ਰਧਾਨ, ਸੰਦੀਪ ਸਿੰਘ ਸੋਹਲ ਸਕੱਤਰ, ਸੁਖਦੇਵ ਸਿੰਘ ਸਹਾਇਕ ਸਕੱਤਰ, ਹਰਪਾਲ ਸਿੰਘ ਕੈਸ਼ੀਅਰ, ਸੁਖਬੀਰ ਸਿੰਘ ਕਲੇਰ ਆਰਗੇਨਾਈਜ਼ਰ ਅਤੇ ਸੁਰਿੰਦਰ ਸਿੰਘ ਨੂੰ ਪ੍ਰੈਸ ਸਕੱਤਰ ਚੁਣਿਆ ਗਿਆ। ਇਸ ਮੌਕੇ ਤੇ ਸੂਬਾ ਪ੍ਰਧਾਨ ਰਵੇਲ ਸਿੰਘ ਸਹਾਇਪੁਰ, ਸਰਕਲ ਪ੍ਰਧਾਨ ਦਰਬਾਰਾ ਸਿੰਘ ਛੀਨਾ ਅਤੇ ਸਰਕਲ ਸਕੱਤਰ ਤਰਲੋਕ ਸਿੰਘ ਖੁੱਡੀ ਆਦਿ ਨੇ ਚੁਣੇ ਨਵੇਂ ਅਹੁਦੇਦਾਰਾਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਹੋਏ ਕਿਹਾ ਕਿ ਸੌਂਪੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਉਂਦੇ ਹੋਏ ਜਥੇਬੰਦੀ ਨੂੰ ਹੋਰ ਉਪਲਬਧੀਆਂ ਤੱਕ ਲੈ ਕੇ ਜਾਣਗੇ। ਇਸ ਮੌਕੇ ਤੇ ਨਵ ਨਿਯੁਕਤ ਪ੍ਰਧਾਨ ਸੁਖਵਿੰਦਰ ਸਿੰਘ ਗਿੱਲ, ਸਰਪ੍ਰਸਤ ਜਸਵਿੰਦਰ ਸਿੰਘ ਗਿੱਲ ਨੇ ਭਰੋਸਾ ਦਿੱਤਾ ਕਿ ਉਹ ਮੁਲਾਜ਼ਮਾਂ ਦੇ ਹੱਕਾਂ ਦੀ ਪ੍ਰਾਪਤੀ ਲਈ ਪੂਰੀ ਲਗਨ, ਮਿਹਨਤ ਅਤੇ ਇਮਾਨਦਾਰੀ ਨਾਲ ਕੰਮ ਕਰਨਗੇ। ਇਸ ਮੌਕੇ ਤੇ ਅਮੋਲਕ ਸਿੰਘ, ਬਲਵਿੰਦਰ ਸਿੰਘ ਬਾਜਵਾ, ਕੁਲਜੀਤ ਸਿੰਘ, ਮਨੋਹਰ ਲਾਲ ਤੋਂ ਇਲਾਵਾ ਵੱਡੀ ਗਿਣਤੀ ਮੁਲਾਜ਼ਮ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਅਰੁਣ ਕੁਮਾਰ ਦੇ ਨਾਲ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਗਿੱਲ ਸਾਹਿਬ, ਤੁਹਾਡੀ ਇੱਥੇ ਜਥੇਬੰਦੀ ਦੀ ਚੋਣ ਹੋਈ ਆ, ਤੁਹਾਨੂੰ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ ਆ। ਸਾਡੀ ਚੈਨਲ ਵੱਲੋਂ ਪਹਿਲਾਂ ਤਾਂ ਤੁਹਾਨੂੰ ਵਧਾਈ ਆ ਤੇ ਦੱਸ ਦਿਓ ਮੁਲਾਜ਼ਮਾਂ ਵਾਸਤੇ ਕੀ ਕੁਝ ਕਰੋਗੇ?
ਮੈਂ ਸੁਖਵਿੰਦਰ ਸਿੰਘ ਗਿੱਲ, ਅੱਜ ਜਿਹੜੀ ਤੁਸੀਂ ਅੱਜ ਚੋਣ ਹੋਈ ਆ, ਪ੍ਰਧਾਨ ਜੀ ਵੱਲੋਂ ਕਰਾਈ ਗਈ ਆ, ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ ਸਰਕਲ ਪ੍ਰਧਾਨ ਸਰਦਾਰ ਦਰਬਾਰਾ ਸਿੰਘ ਛੀਨਾ ਦੇ ਹੇਠ ਵਿਸ਼ੇਸ਼ ਤੌਰ ਤੇ ਪਹੁੰਚੇ ਸਰਦਾਰ ਰਵੇਲ ਸਿੰਘ ਜੀ ਸਾਹਿਬਪੁਰ, ਸੂਬਾ ਪ੍ਰਧਾਨ ਕਰਮਚਾਰੀ ਦਲ। ਅੱਜ ਜਿਹੜਾ ਦਾਸ ਨੂੰ ਡਿਵੀਜ਼ਨ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਆ, ਮੈਂ ਸਾਥੀਆਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਡਿਵੀਜ਼ਨ ਪ੍ਰਧਾਨ ਦੀ ਸੇਵਾ ਸੌਂਪੀ ਆ। ਮੈਂ ਸਾਥੀਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਸਾਥੀਆਂ ਦੀ ਕੋਈ ਵੀ ਮੰਗ ਪ੍ਰਤੀ ਕੋਈ ਵੀ ਕੰਮ ਹੋਵੇ, ਮੈਂ ਤਨਦੇਹੀ ਨਾਲ ਕਰਾਵਾਂਗਾ। ਮੈਂ ਵਿਸ਼ਵਾਸ ਦਿਵਾਉਣਾ ਸਾਥੀਆਂ ਨੂੰ ਕਿ ਆਉਣ ਵਾਲੇ ਸਮੇਂ 'ਚ ਕੋਈ ਮੁਸ਼ਕਲ ਸਾਥੀਆਂ ਨੂੰ ਨਹੀਂ ਆਉਣ ਦਿੱਤੀ ਜਾਊਗੀ। ਮੈਂ ਸਾਥੀਆਂ ਕੋਲ ਵੱਧ ਤੋਂ ਵੱਧ ਸਹਿਯੋਗ ਮੰਗਦਾ, ਕਿਉਂਕਿ ਧਾਰੀਵਾਲ ਜਿਹੜੀ ਡਿਵੀਜ਼ਨ ਆ, ਉਹ ਜਿਹੜੀ ਆ ਦਿਨ ਦੁੱਗਣੀ ਤੇ ਰਾਤ ਚੌਗੁਣੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧਾਰੀਵਾਲ ਮੰਡਲ ਦੀ ਜਿਹੜੀ ਆ ਉਹ ਚੋਣ ਕਰਵਾਈ ਗਈ ਆ, ਜੋ ਦਰਬਾਰਾ ਸਿੰਘ ਛੀਨਾ ਦੀ ਪ੍ਰਧਾਨਗੀ ਹੇਠ ਹੋਈ ਆ। ਔਰ ਇੱਥੇ ਇਹ ਸਾਡੇ ਸੰਵਿਧਾਨ ਮੁਤਾਬਕ ਹਰ 2 ਸਾਲ ਬਾਅਦ ਜਿਹੜੀ ਆ ਉਹ ਪੂਰੇ ਪੰਜਾਬ 'ਚ ਚੋਣਾਂ ਹੁੰਦੀਆਂ ਨੇ। ਹੁਣ ਸਾਡੇ ਸੂਬਾ ਕਮੇਟੀ ਦੇ ਫੈਸਲੇ ਮੁਤਾਬਕ ਮੰਡਲਾਂ ਦੀਆਂ ਚੋਣਾਂ ਹੋ ਰਹੀਆਂ ਨੇ। ਉਸੇ ਕੜੀ ਤਹਿਤ ਅੱਜ ਧਾਰੀਵਾਲ ਮੰਡਲ ਦੀ ਚੋਣ ਹੋਈ ਆ ਔਰ ਇਹ ਚੋਣ ਸਰਬਸੰਮਤੀ ਨਾਲ ਹੋਈ ਆ। ਔਰ ਇੱਥੇ ਅੱਜ ਦੀ ਚੋਣ ਵਿੱਚ ਜਿਹੜੇ ਕਮੇਟੀ ਦੇ ਸਰਪ੍ਰਸਤ ਆ, ਉਹ ਜਸਵਿੰਦਰ ਸਿੰਘ ਗਿੱਲ ਚੁਣੇ ਗਏ ਆ ਔਰ ਮੰਡਲ ਦੇ ਪ੍ਰਧਾਨ ਸੁਖਵਿੰਦਰ ਸਿੰਘ ਗਿੱਲ ਚੁਣੇ ਗਏ ਆ ਔਰ ਮੰਡਲ ਦੇ ਸਕੱਤਰ ਜਿਹੜੇ ਆ ਉਹ ਸੰਦੀਪ ਸਿੰਘ ਸੋਹਲ ਚੁਣੇ ਗਏ ਆ। ਔਰ ਇਹਨਾਂ ਦੇ ਨਾਲ ਇਹਨਾਂ ਦੀ ਸਾਰੀ ਕਮੇਟੀ ਜਿਹੜੀ ਉਹ ਸਰਬਸੰਮਤੀ ਨਾਲ ਚੁਣੀ ਆ। ਔਰ ਇੱਥੇ ਹਰ ਉਪ ਮੰਡਲ ਨੂੰ ਜਿਹੜੀ ਉਹ ਨੁਮਾਇੰਦਗੀ ਦਿੱਤੀ ਗਈ ਆ, ਮੰਡਲ ਨੂੰ ਨੁਮਾਇੰਦਗੀ ਦਿੱਤੀ ਗਈ ਆ, ਤਾਂ ਕਿ ਜਿਹੜਾ ਆ ਤਾਲਮੇਲ ਆ ਉਹ ਵਧੀਆ ਤਰੀਕੇ ਨਾਲ ਚੱਲਦਾ ਰਹੇ। ਔਰ ਅਸੀਂ ਇਹ ਆਸ ਕਰਦੇ ਹਾਂ ਕਿ ਇਹ ਕਮੇਟੀ ਨਵੀਂ ਚੁਣੀ ਜਿਹੜੀ ਆ, ਇਹ ਵਧੀਆ ਤਰੀਕੇ ਨਾਲ ਕੰਮ ਕਰਕੇ ਸਮੁੱਚੇ ਪੰਜਾਬ ਅੰਦਰ ਆਪਣੀ ਇੱਕ ਥਾਂ ਬਣਾਵੇਗੀ। ਜਿਸ ਤਰ੍ਹਾਂ ਕਿ ਮੰਡਲ ਪ੍ਰਧਾਨ ਨੇ ਜੋ ਨਵੇਂ ਚੁਣੇ ਗਏ ਨੇ, ਉਹਨਾਂ ਭਰੋਸਾ ਦਿੱਤਾ ਕਿ ਸਾਡੀ ਇਹ ਕਮੇਟੀ ਜਿਹੜੀ ਆ ਉਹ ਕਰਮਚਾਰੀ ਦਲ ਵਿੱਚ ਰੋਲ ਮਾਡਲ ਦਾ ਜਿਹੜਾ ਕੰਮ ਕਰੇਗੀ।
ਪ੍ਰਧਾਨ ਜੀ, ਇਹ ਦੱਸਿਓ ਕਿ ਪਿਛਲੇ 2 ਸਾਲਾਂ 'ਚ ਕੋਈ ਦੋ ਅਹਿਮ ਪ੍ਰਾਪਤੀਆਂ ਤੁਹਾਡੀ ਜਥੇਬੰਦੀ ਨੇ ਕੀਤੀਆਂ ਮੁਲਾਜ਼ਮਾਂ ਦੇ ਸੰਬੰਧ ਵਿੱਚ?
ਦੇਖੋ ਜੀ, ਪ੍ਰਾਪਤੀਆਂ ਬਹੁਤ ਜ਼ਿਆਦਾ ਕੀਤੀਆਂ ਨੇ ਜਥੇਬੰਦਕ ਸੰਘਰਸ਼ਾਂ ਦੇ ਵਿੱਚੋਂ, ਪਰ ਇਹਦੇ ਵਿੱਚ ਸਭ ਤੋਂ ਵੱਡੀ ਪ੍ਰਾਪਤੀ ਜਿਹੜੀ ਅਸੀਂ ਪੇ ਬੈਂਡ ਲੈ ਕੇ ਦਿੱਤਾ ਆਪਣੇ ਮੁਲਾਜ਼ਮਾਂ ਨੂੰ, ਕਿਉਂਕਿ ਪੰਜਾਬ ਸਰਕਾਰ ਨੇ 1/12/11 ਨੂੰ ਆਪਣੇ ਮੁਲਾਜ਼ਮਾਂ ਨੂੰ ਪੇ ਬੈਂਡ ਦੇ ਦਿੱਤਾ ਸੀ, ਪਰ ਸਾਨੂੰ 2021 ਤੱਕ ਜਿਹੜਾ ਪੇ ਬੈਂਡ ਨਹੀਂ ਮਿਲਿਆ ਸੀ। ਔਰ ਅਸੀਂ ਇਹ ਪੇ ਬੈਂਡ ਜਿਹੜਾ ਉਹ ਉਹਨਾਂ ਨੂੰ 11ਵੇਂ ਮਹੀਨੇ 2021 ਦੇ ਵਿੱਚ ਲੈ ਕੇ ਦਿੱਤਾ, ਕਿ ਜਿਹੜਾ ਜਥੇਬੰਦੀਆਂ ਦੀ ਬੜੀ ਵੱਡੀ ਇੱਕ ਸੰਘਰਸ਼, 15 ਦਿਨ ਦਫ਼ਤਰਾਂ ਨੂੰ ਤਾਲੇ ਮਾਰ ਕੇ ਉਹ ਅਸੀਂ ਜਿਹੜਾ ਲਿਆ ਸੀਗਾ। ਦੂਸਰਾ, ਅਸੀਂ ਮੁਲਾਜ਼ਮਾਂ ਦੇ ਜਿਹੜੇ ਇਹ ਪੇ ਸਕੇਲ ਸੀਗੇ, ਪੇ ਸਕੇਲਾਂ ਦਾ ਜਿਹੜਾ ਉਹ ਅਸੀਂ ਇਹਨਾਂ ਨੂੰ ਦਵਾਇਆ, ਉਹਦਾ ਏਰੀਅਰ ਜਿੰਨਾ ਸੀ ਉਹ ਦਵਾਇਆ। ਇਹਦੇ ਨਾਲ ਜਿਹੜੇ ਸਾਡੇ ਪੈਨਸ਼ਨਰ ਸੀ, ਉਹਨਾਂ ਨੂੰ ਅਸੀਂ ਸਾਰਾ ਜਿਹੜਾ ਪੇ ਸਕੇਲਾਂ ਦਾ ਫਾਇਦਾ ਦਵਾਇਆ, ਉਹਨਾਂ ਦੀਆਂ ਪੈਨਸ਼ਨਾਂ ਰਿਵਾਈਜ਼ ਕਰਾਈਆਂ। ਇਹਦੇ ਨਾਲ ਨਾਲ ਸਾਡੇ 295/19 ਵਾਲਾ ਇੱਕ ਸਾਡਾ ਜਿਹੜਾ ਬੈਚ ਆਇਆ ਸੀਗਾ ਸਾਡੇ ਕੋਲ CRA ਦੇ ਅਗੇਂਸਟ, ਉਹਦੇ ਨਾਲ ਸਰਕਾਰ ਨੇ ਬਹੁਤ ਵੱਡਾ ਧੱਕਾ ਕਰ ਰਹੀ ਸੀ। ਅਸੀਂ ਉਸ ਧੱਕੇ ਨੂੰ ਆਪਣੇ ਸੰਘਰਸ਼ ਦੇ ਨਾਲ ਰੋਕਿਆ। ਭਾਵੇਂ ਕਿ ਉਹ ਕੇਸ ਜਿਹੜਾ ਅੱਜ ਹਾਈ ਕੋਰਟ ਵਿੱਚ ਆ, ਪਰ ਉਹ ਮੁਲਾਜ਼ਮ ਸੰਘਰਸ਼ ਦੀ ਬਦੌਲਤ ਉਹ ਸਾਡੇ ਛੋਟੇ ਵੀਰ, ਸਾਡੇ ਬੱਚੇ ਜਿਹੜੇ ਆ, ਆਪਣੇ ਘਰਾਂ ਦੇ ਵਿੱਚ ਰਹਿ ਰਹੇ ਆ ਔਰ ਆਪਣੀ ਨੌਕਰੀ ਕਰ ਰਹੇ ਆ, ਜਦ ਕਿ ਸਰਕਾਰ ਨੇ ਉਹਨਾਂ ਦੀ ਫੜੋ ਫੜਾਈ ਸ਼ੁਰੂ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਣ ਦਾ ਜਿਹੜਾ ਉਹ ਕੰਮ ਸ਼ੁਰੂ ਕਰ ਦਿੱਤਾ ਸੀ। ਇਹ ਅਸੀਂ ਸਮਝਦੇ ਹਾਂ ਕਿ ਸਾਡੀ ਬਹੁਤ ਵੱਡੀ ਪ੍ਰਾਪਤੀ ਆ ਔਰ ਉਹਨਾਂ ਬੱਚਿਆਂ ਦੇ ਉੱਤੇ ਕੋਈ ਆਂਚ ਨਹੀਂ ਆਉਣ ਦਿੱਤੀ ਤੇ ਨਾ ਅਗਾਂਹ ਆਉਣ ਦਿੱਤੀ ਜਾਵੇਗੀ। ਉਹਨਾਂ ਦਾ ਬਣਦਾ ਹੱਕ ਉਹਨਾਂ ਨੂੰ ਸਰਕਾਰ ਕੋਲੋਂ, ਮੈਨੇਜਮੈਂਟ ਕੋਲੋਂ ਦਵਾਇਆ ਜਾਵੇਗਾ ਔਰ ਉਹਨਾਂ ਦੀ ਸਰਵਿਸ ਜਿਹੜੀ ਆ ਉਹ ਰੈਗੂਲਰ ਕਰਾ ਕੇ ਉਹਨਾਂ ਨੂੰ ਉਹਨਾਂ ਦੇ ਬਣਦੇ ਲਾਭ ਜਿਹੜੇ ਆ ਉਹ ਦਵਾਏ ਜਾਣਗੇ। ਇਹ ਸਾਡੀਆਂ ਤੁਹਾਨੂੰ ਮੋਟੀਆਂ-ਮੋਟੀਆਂ ਜਿਹੜੀਆਂ ਦੋ ਤਿੰਨ ਪ੍ਰਾਪਤੀਆਂ ਅਸੀਂ ਜਥੇਬੰਦੀ ਵੱਲੋਂ ਦੱਸੀਆਂ ਨੇ।